ਪਠਾਨਕੋਟ ਵਿਖੇ ਸਫਾਈ ਵਿਵਸਥਾ ਦਰੁਸਤ ਨਾ ਹੋਣ ਕਾਰਨ ਜੋ ਸਾਹਮਣੇ ਆਇਆ, ਉਹ ਸਫਾਈ ਕਰਮਚਾਰੀ ਮੁਲਾਜ਼ਮਾਂ ਨੇ ਖੁਦ ਬਿਆਨ ਕੀਤਾ ਹੈ। ਦੱਸ ਦਈਏ, ਪਿਛਲੇ ਕੁਝ ਦਿਨਾਂ ਤੋਂ ਕੁਝ ਵੱਡੇ ਲੀਡਰਾਂ ਦੇ ਚਹੇਤੇ ਕਰਮਚਾਰੀ ਆਪਣੀ ਡਿਊਟੀ ਤੇ ਨਹੀਂ ਆ ਰਹੇ। 135 ਦੇ ਕਰੀਬ ਸਫਾਈ ਕਰਮਚਾਰੀ ਡਿਊਟੀ ਤੇ ਨਾ ਆਉਣ ਕਾਰਨ ਸਫਾਈ ਦੀ ਵਿਵਸਥਾ ਜਿਹੜੀ ਪੂਰੀ ਤਰ੍ਹਾਂ ਖਰਾਬ ਹੋ ਗਈ ਹੈ। ਇਸ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਸਫਾਈ ਕਰਮਚਾਰੀ ਮੁਲਾਜ਼ਮ ਯੂਨੀਅਨ ਵੱਲੋਂ ਇੱਕ ਮੀਟਿੰਗ ਕੀਤੀ ਗਈ ਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ, ਜਿਹੜੇ ਕਾਮੇ ਡਿਊਟੀ ਤੇ ਨਹੀਂ ਆ ਰਹੇ ਉਹਨਾਂ ਨੂੰ ਬੁਲਾਇਆ ਜਾਵੇ, ਨਹੀਂ ਤਾਂ ਘਰੋਂ ਘਰੀ ਬਿਠਾਇਆ ਜਾਵੇ, ਜਿਸ ਦੇ ਚੱਲਦੇ ਪ੍ਰਧਾਨ ਨੇ ਜਲਦ ਹੀ ਇਹਨਾਂ ਮੁਲਾਜ਼ਮਾਂ ਤੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ। Aone Punjabi Tv ਲਈ ਵਰੁਣ ਪੁਰੀ ਦੀ ਵਿਸ਼ੇਸ਼ ਰਿਪੋਰਟ।
ਅੱਜ ਸਫਾਈ ਯੂਨੀਅਨ ਵੱਲੋਂ ਸਾਨੂੰ ਇੱਕ ਮੰਗ ਪੱਤਰ ਜਿਹੜਾ ਉਹ ਸੌਂਪਿਆ ਗਿਆ, ਜਿਸ ਦੇ ਵਿੱਚ ਇਹ ਦੱਸਿਆ ਗਿਆ ਕਿ 133 ਦੇ ਲਗਭਗ ਲੋਕ ਜਿਹੜੇ ਸਫਾਈ ਕਰਮਚਾਰੀ ਹੈ, ਉਹ ਸਿਰਫ ਕਿਤਾਬਾਂ 'ਚ ਹੀ ਨੇ, ਉਹ ਡਿਊਟੀਆਂ ਤੇ ਨਹੀਂ ਆਉਂਦੇ। ਪਿਛਲੇ ਦਿਨੀਂ ਪਠਾਨਕੋਟ ਦਾ ਜੋ ਹਾਲ ਹੋਇਆ, ਸਭ ਨੂੰ ਪਤਾ ਹੈ। ਉਹਦਾ ਕਾਰਨ ਜਿਹੜਾ ਹੈ ਉਹ ਵੀ ਅਸੀਂ ਲੱਭਿਆ ਤੇ ਸਾਨੂੰ ਇਹੋ ਹੀ ਕਾਰਨ ਲੱਭਿਆ ਕਿ ਜਦੋਂ ਜਦੋਂ 150 ਬੰਦਾ ਸਫਾਈ ਕਰਮਚਾਰੀ ਕੰਮਾਂ ਤੇ ਨਹੀਂ ਆਏਗਾ ਤੇ ਉਸ ਸ਼ਹਿਰ ਦਾ ਕੀ ਹਾਲ ਹੋਏਗਾ। ਸੋ ਅੱਜ ਸਾਡੇ ਪ੍ਰਧਾਨ ਜੀ ਰਮੇਸ਼ ਕਟੋ ਜੀ, ਇਹਨਾਂ ਦੀ ਰਹਿਨੁਮਾਈ ਦੇ ਹੇਠ ਇਹ ਮੀਟਿੰਗ ਹੋਈ ਹੈ ਔਰ ਇਹਨਾਂ ਨੇ ਦੱਸਿਆ ਕਿ 133 ਲੋਕ ਜਿਹੜੇ ਨੇ ਉਹ ਕੰਮਾਂ ਤੇ ਨਹੀਂ ਆ ਰਹੇ। ਉਹ ਚਾਹੇ ਅਫਸਰਾਂ ਦੇ ਘਰ ਬੈਠੇ ਨੇ, ਚਾਹੇ ਕਿਸੇ ਰਾਜਨੇਤਾਵਾਂ ਦੇ ਘਰ ਬੈਠੇ ਨੇ, ਲੇਕਿਨ ਉਹ ਜਿੱਥੇ ਵੀ ਬੈਠੇ ਨੇ, ਜਾਂ ਤੇ ਉੱਥੇ ਹੀ ਬੈਠੇ ਰਹਿਣਗੇ ਤੇ ਜਾਂ ਉਹ ਕੰਮ ਤੇ ਆਉਣਗੇ। ਔਰ ਉਹ ਜਿਹੜੇ ਲੋਕ ਹੈ, ਉਹਨਾਂ ਦੀ ਲਿਸਟ ਜਿੱਦਾਂ ਸੰਧੂ ਸਾਹਿਬ ਨੇ ਕਿਹਾ ਕਿ ਸਾਨੂੰ ਇੱਕ ਦੋ ਦਿਨ ਚ ਮਿਲ ਜਾਏਗੀ। ਜਿਸ ਵੇਲੇ ਉਹ ਲਿਸਟ ਮਿਲਦੀ ਹੈ, ਉਹਨਾਂ ਲੋਕਾਂ ਨੂੰ ਜਿਹੜਾ ਸ਼ੰਟ ਆਊਟ ਕੀਤਾ ਜਾਵੇਗਾ। ਉਹਨਾਂ ਦੀ ਜਗ੍ਹਾ ਜਿਹੜੇ 130 ਜਾਂ 33 ਬੰਦੇ ਜਿੰਨੇ ਵੀ ਹਨ, ਉਹ ਸਾਰੇ ਜਦੋਂ ਅਸੀਂ ਰੱਖਾਂਗੇ ਤੇ ਇੱਕ ਸ਼ਹਿਰ ਦੇ ਵਿੱਚ ਜਿਸ ਵੇਲੇ 150 ਦੇ ਲਗਭਗ ਬੰਦਾ ਜਿਸ ਵੇਲੇ ਹੋਰ ਕੰਮ ਕਰਨ ਲਈ ਆਏਗਾ ਤੇ ਸ਼ਹਿਰ ਦੀ ਨੁਹਾਰ ਆਪਣੇ ਆਪ ਬਦਲੇਗੀ। ਸੋ ਇਹਦਾ ਮੇਨ ਜਿਹੜਾ ਕਾਰਨ ਹੈ ਕਿ ਅੱਜ ਜੋ ਸ਼ਹਿਰ ਦੀ ਹਾਲਤ ਹੈ, ਉਹ ਇਹੋ ਹੀ ਹੈ ਕਿ ਜਿਨ੍ਹਾਂ ਲੋਕਾਂ ਨੂੰ ਡਿਊਟੀਆਂ ਸੌਂਪੀਆਂ ਗਈਆਂ, ਜਿਹੜੇ ਲੋਕ ਤਨਖਾਹਾਂ ਲੈਂਦੇ ਨੇ, ਉਹ ਲੋਕ ਜਿਹੜੇ ਆ ਉਹ ਕੰਮਾਂ ਤੇ ਨਹੀਂ ਆ ਰਹੇ। ਸੋ ਇਹ ਆਪਣਾ ਜਦੋਂ ਸਾਨੂੰ ਯੂਨੀਅਨ ਵੱਲੋਂ ਇਹ ਲਿਖਤੀ ਆ ਜਾਏਗਾ ਕਿ ਇੰਨੇ ਲੋਕ ਜਿਹੜੇ ਨੇ ਉਹ ਕਿੱਥੇ ਬੈਠੇ ਨੇ, ਉਸੇ ਅਸੀਂ ਮਿਲ ਕੇ ਸਾਡੇ ਨਾਲ, ਮੇਰੇ ਨਾਲ ਜਿਹੜੇ ਸਾਡੇ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਅਮਨਦੀਪ ਸੰਧੂ ਜੀ ਨੇ, ਇਹਨਾਂ ਨੇ ਵੀ ਆਪਣੇ ਪੂਰੇ ਜ਼ੋਰ ਨਾਲ ਕਿਹਾ ਕਿ ਅਸੀਂ ਡੀਸੀ ਸਾਹਿਬ ਨੂੰ ਜਾਂ ਕਿਸੇ ਵੀ ਸੈਕਟਰੀ ਸਾਹਿਬ ਨੂੰ ਜਾਂ ਕਿਸੇ ਨੂੰ ਵੀ ਮਿਲਣਾ ਪਏਗਾ, ਮਿਲ ਕੇ ਉਹਨਾਂ ਲੋਕਾਂ ਦੇ ਜਿਹੜਾ ਆ ਉਹਨਾਂ ਨੂੰ ਜਾਂ ਤੇ ਉਹ ਕੰਮ ਤੇ ਆਉਣਗੇ ਤੇ ਜਾਂ ਫਿਰ ਉਹ ਬਾਹਰ ਹੋਣਗੇ ਔਰ ਉਹਨਾਂ ਦੀ ਜਗ੍ਹਾ ਅਸੀਂ ਨਵੇਂ ਬੰਦੇ ਜਿਹੜੇ ਨਵੇਂ ਭਰਤੀ ਕਰਾਂਗੇ, ਤਾਂ ਕਿ ਉਹ ਲੋਕ ਜਿਹੜੇ ਵਿਚਾਰੇ ਕੰਮ ਕਰਨਾ ਚਾਹੁੰਦੇ ਔਰ ਬੇਰੁਜ਼ਗਾਰ ਨੇ, ਘਰ ਬੈਠੇ ਨੇ, ਉਹਨਾਂ ਨੂੰ ਕੰਮ ਮਿਲ ਸਕੇ।
ਅੱਜ ਸਵਿਮਿੰਗ ਪੂਲ ਦੇ ਵਿੱਚ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਦੀ ਇੱਕ ਅਹਿਮ ਮੀਟਿੰਗ ਹੋਈ, ਜਿਹਦੇ ਵਿੱਚ ਸਾਡੇ ਹਲਕਾ ਇੰਚਾਰਜ ਸ਼੍ਰੀ ਵਿਭੂਤੀ ਸ਼ਰਮਾ ਜੀ, ਜ਼ਿਲ੍ਹਾ ਪ੍ਰਧਾਨ ਜਿਹੜੀ ਅਮਨ ਸਿੱਧੂ ਜੀ, ਉਹ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ ਉਹਨਾਂ ਨੇ ਔਰ ਉਹਨਾਂ ਦੇ ਧਿਆਨ ਵਿੱਚ ਇਹ ਲਿਆਂਦਾ ਗਿਆ ਵੀ ਜਿਹੜੇ ਸਫਾਈ ਸੇਵਕਾਂ ਦੀਆਂ ਜਿਹੜੀਆਂ ਮੰਗਾਂ ਦੇ ਪ੍ਰਤੀ ਉਹਨਾਂ ਨੂੰ ਜਾਗਰੂਕ ਕਰਾਇਆ ਗਿਆ ਔਰ ਕੰਟਰੈਕਟ ਦੇ ਜਿਹੜੇ ਸਾਡੇ ਮੁਲਾਜ਼ਮ ਜਿਹੜੇ ਹੋਏ ਸੀ, ਉਹਨਾਂ ਦੇ ਵਿੱਚੋਂ 133 ਬੰਦੇ ਜਿਹੜੇ ਆ ਉਹ ਅਫਸਰਾਂ ਨੇ ਆਪਣੀ ਕੋਠੀ ਦੇ ਅੰਦਰ ਵਾੜਤੇ ਆ। ਜਦ ਕਿ ਸਾਡਾ ਅੱਜ ਵੀ ਜਿਹੜਾ ਸਾਡਾ ਝਾੜੂ ਸਿਰਫ ਵਾਲਮੀਕ ਸਮਾਜ ਹੀ ਮਾਰਨ ਡਿਆ। ਇਸ ਕਰਕੇ ਇਹ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹਦੇ ਪ੍ਰਤੀ ਆਪਾਂ ਏਡੀਸੀ ਕਮ ਕਮਿਸ਼ਨਰ, ਡੀਸੀ ਕਮ ਕਮਿਸ਼ਨਰ, ਕਈ ਦਫਾ ਉਹਨਾਂ ਨੂੰ ਇਹ ਆਪਾਂ ਮੰਗਾਂ ਦੇ ਪ੍ਰਤੀ ਜਾਗਰੂਕ ਕਰਾ ਚੁੱਕੇ ਹਾਂ ਔਰ ਦੋਨਾਂ ਅਫਸਰਾਂ ਵੱਲੋਂ ਸਾਨੂੰ ਕਦੀ ਵੀ ਉਹਨਾਂ ਨੇ ਬੁਲਾ ਕੇ ਇਹ ਨਹੀਂ ਕਿਹਾ ਵੀ ਆਪਾਂ ਜਿਹੜੇ ਤੁਹਾਡੇ 133 ਬੰਦੇ ਆ, ਇਹ ਡਿਊਟੀਆਂ ਤੇ ਭੇਜ ਦਿੰਦੇ ਆ। ਦੋਨਾਂ ਅਫਸਰਾਂ ਦੀ ਨਲਾਇਕੀ ਸਮਝ ਲਓ। ਸਾਨੂੰ ਨਹੀਂ ਪਤਾ ਵੀ ਉਹਨਾਂ ਦੇ 133 ਬੰਦੇ ਨਾਲ ਕਿੰਨਾ ਕੁ ਲਗਾਵ ਆ, ਸਾਡੇ ਏਡੀਸੀ ਤੇ ਸਾਡੇ ਡੀਸੀ, ਉਹਨਾਂ ਮੁਲਾਜ਼ਮਾਂ ਨਾਲ ਕਿੰਨਾ ਕੁ ਲਗਾਵ ਆ ਜਿਹਨਾਂ ਨੂੰ ਝਾੜੂ ਨਹੀਂ ਫੜਾਣ ਡੇ। ਤੇ ਜੇ ਝਾੜੂ ਸਾਡੇ ਸਮਾਜ ਨੇ ਹੀ ਫੇਰਨਾ, ਫਿਰ ਸਾਡੇ ਹੱਕ ਵੀ ਸਾਡੇ ਸਮਾਜ ਦੇ, ਝਾੜੂ ਇਹਨਾਂ ਨੂੰ ਦੇਣ। ਇਸ ਕਰਕੇ ਮੇਰੀ ਬੇਨਤੀ ਆ, ਆਪਾਂ ਪਹਿਲੇ ਵੀ ਬੇਨਤੀ ਕੀਤੀ ਸੀ ਵੀ 15 ਅਗਸਤ ਆ, ਆਪਾਂ ਕਿਸੇ ਵੀ ਤਰ੍ਹਾਂ ਦੀ, ਸਾਡਾ ਸ਼ਹਿਰ ਆ, 15 ਅਗਸਤ ਇੱਕ ਰਾਸ਼ਟਰੀ ਦਿਨ ਮਨਾਇਆ ਜਾਂਦਾ, ਕਿਸੇ ਵੀ ਤਰ੍ਹਾਂ ਦੀ ਆਪਾਂ ਉਹਦੇ ਵਿੱਚ ਆਕੜਬਾਈ ਨਹੀਂ ਕਰਨਾ ਚਾਹੁੰਦੇ। 15 ਅਗਸਤ ਨਿਕਲ ਗਈ ਆ। ਜੇ ਹੁਣ ਸਾਨੂੰ ਡੀਸੀ ਦੀ ਕੋਠੀ ਦਾ ਘਿਰਾਵ ਕਰਨਾ ਪਵੇ, ਡੀਸੀ ਦੇ ਦਫ਼ਤਰ ਦਾ ਘਿਰਾਵ ਕਰਨਾ ਪਵੇ, ਏਡੀਸੀ ਦੀ ਕੋਠੀ ਦਾ ਘਿਰਾਵ ਕਰਨਾ ਪਵੇ, ਏਡੀਸੀ ਦੇ ਦਫ਼ਤਰ ਦਾ ਘਿਰਾਵ ਕਰਨਾ ਪਵੇ, ਤੇ ਸਫਾਈ ਸੇਵਕ ਤੇ ਸੀਵਰਮੈਨ ਸੋਮਵਾਰ ਤੋਂ ਆਪਾਂ ਪੱਕੇ ਤੌਰ ਤੇ ਗੇਟ ਤੇ ਖੜਨ ਜਾ ਰਹੇ ਆ। ਜਿੰਨਾ ਚਿਰ ਸਾਡੀਆਂ ਮੰਗਾਂ, ਜਿਹੜੇ 300 ਬੰਦਾ ਵਾ, ਉਹਨਾਂ ਨੂੰ ਕੰਟਰੈਕਟ ਤੇ ਨਹੀਂ ਕੀਤਾ ਜਾਂਦਾ, ਜਿਹੜੇ ਸਾਡੇ 35 ਬੰਦੇ ਵਾਂਝੇ ਰਹਿ ਚੁੱਕੇ, ਉਹਨਾਂ ਨੂੰ ਕੰਟਰੈਕਟ ਤੇ ਨਹੀਂ ਕੀਤਾ ਜਾਂਦਾ, ਓਨਾ ਚਿਰ ਆਪਾਂ ਗੇਟ ਨਹੀਂ ਛੱਡਣਾ। ਇਸ ਕਰਕੇ ਮੇਰੀ ਬੇਨਤੀ ਆ ਡੀਸੀ ਕਮ ਕਮਿਸ਼ਨਰ ਅੱਗੇ, ਏਡੀਸੀ ਕਮ ਕਮਿਸ਼ਨਰ ਅੱਗੇ ਵੀ ਜਿਹੜੇ ਸਫਾਈ ਸੇਵਕਾਂ ਦੀਆਂ ਮੰਗਾਂ ਸਾਰੀਆਂ ਜਾਇਜ਼ ਮੰਗਾਂ, ਨਜਾਇਜ਼ ਮੰਗ ਨਹੀਂ ਹੈਗੀ, ਇਹਨਾਂ ਦੀ ਫੌਰੀ ਤੌਰ ਤੇ ਇਹਨਾਂ ਦੀ ਮੰਗਾਂ ਤੇ ਗੌਰ ਕੀਤੀ ਜਾਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਰ, ਅੱਜ ਦੀ ਜੋ ਮੀਟਿੰਗ ਆ ਮੁਲਾਜ਼ਮਾਂ ਦੇ ਪ੍ਰਤੀ ਰੱਖੀ ਗਈ ਆ ਤੇ ਤੁਸੀਂ ਅੱਜ ਪਹੁੰਚੇ ਹੋ ਇੱਥੇ ਮੀਟਿੰਗ ਦੇ ਵਿੱਚ, ਮੁਲਾਜ਼ਮਾਂ ਦੇ ਨਾਲ ਮੀਟਿੰਗ ਲੈਣ ਵਾਸਤੇ ਪਹੁੰਚੇ ਹੋ ਤੇ ਤੁਸੀਂ ਮੁਲਾਜ਼ਮਾਂ ਨੂੰ ਕੀ ਮੈਸੇਜ ਦਿਓਗੇ?
ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦੇ ਯੂਨੀਅਨ ਦੇ ਪ੍ਰਧਾਨ ਰਮੇਸ਼ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ। ਤੇ ਮੇਰੇ ਦੂਜੇ ਪਾਸੇ ਹਲਕਾ ਇੰਚਾਰਜ ਪਠਾਨਕੋਟ ਤੋਂ ਵਿਭੂਤੀ ਸ਼ਰਮਾ ਜੀ, ਜਿਨ੍ਹਾਂ ਨੇ ਮੀਟਿੰਗ ਆਰਗੇਨਾਈਜ਼ ਕੀਤੀ ਹੈ। ਇਹ ਕਾਫੀ ਦਿਨਾਂ ਤੋਂ ਸਾਡੀ ਮੀਟਿੰਗ ਡਿਊ ਸੀਗੀ। ਅਸੀਂ ਵੀ ਸਾਰੇ ਆਪਣੇ ਸਫਾਈ ਕਰਮਚਾਰੀ ਜੋ ਇਸ ਪਠਾਨਕੋਟ ਦੇ ਵਿੱਚ ਹੈਗੇ ਨੇ, ਉਹਨਾਂ ਦੇ ਨਾਲ ਰੂਬਰੂ ਹੋਣਾ ਚਾਹੁੰਦੇ ਸੀਗੇ, because ਕਿਤੇ ਨਾ ਕਿਤੇ ਸਮੱਸਿਆ ਜ਼ਰੂਰ ਸੀਗੀ ਸਫਾਈ ਨੂੰ ਲੈ ਕੇ ਪਠਾਨਕੋਟ ਦੇ ਵਿੱਚ। ਅਸੀਂ ਸਾਰੇ ਪਠਾਨਕੋਟ ਦੇ ਵਾਸੀ ਹਾਂ, ਦੇਖ ਰਹੇ ਹਾਂ ਕਾਫੀ ਦਿਨਾਂ ਤੋਂ ਸਮੱਸਿਆ ਚੱਲ ਰਹੀ ਸੀਗੀ ਕਿ ਜਰਾ ਜਿਹੀ ਬਾਰਿਸ਼ ਹੁੰਦੀ ਸੀਗੀ ਤੇ ਕਿਤੇ ਨਾ ਕਿਤੇ ਹਮੇਸ਼ਾ ਪਾਣੀ ਜਮ੍ਹਾਂ ਹੋ ਜਾਂਦਾ ਹੈ।
ਕਾਰਪੋਰੇਸ਼ਨ ਆਬਵੀਅਸਲੀ ਪਠਾਨਕੋਟ ਦੇ ਵਿੱਚ ਕਾਂਗਰਸ ਦੀ ਹੈ, ਲੇਕਿਨ ਕਾਂਗਰਸ ਆਪਣਾ ਕੰਮ ਕਰਨ ਤੋਂ ਨਾਕਾਮਯਾਬ ਹੋ ਰਹੀ ਹੈ। ਇਸ ਕਰਕੇ ਸਾਨੂੰ ਅੱਗੇ ਵੱਧ ਕੇ ਆਪਣੇ ਜਿੰਨੇ ਸਾਡੇ ਸਫਾਈ ਕਰਮਚਾਰੀ ਹੈ, ਉਹਨਾਂ ਦੇ ਨਾਲ ਇਹ ਮੀਟਿੰਗ ਆਯੋਜਨ ਜਿਹੜਾ ਕਰਾਇਆ ਗਿਆ, ਉਹਦੇ ਵਿੱਚ ਆਉਣਾ ਪਿਆ। ਇਸ ਮੀਟਿੰਗ ਦਾ ਇੱਕੋ ਹੀ ਲਕਸ਼ ਹੈ ਕਿ ਆਪਣੀ ਜ਼ਿੰਮੇਵਾਰੀ ਸਮਝਣ ਸਾਰੇ ਜਾਣੇ ਤੇ ਕੁਝ ਅਜਿਹੇ ਵਿਅਕਤੀ ਜੋ ਸਾਡੇ ਇੱਥੇ ਰਮੇਸ਼ ਜੀ, ਉਹਨਾਂ ਨੇ ਵੀ ਸਾਡੇ ਅੱਗੇ ਇਹ ਮੰਗ ਰੱਖੀ ਹੈ ਕਿ ਕੁਝ ਇਹੋ ਜਿਹੇ ਵਿਅਕਤੀ ਵੀ ਹੈਗੇ ਨੇ ਕਾਰਪੋਰੇਸ਼ਨ ਦੇ ਵਿੱਚ ਸਫਾਈ ਕਰਮਚਾਰੀ, ਜੋ ਨੌਕਰੀਆਂ ਲੈ ਕੇ ਘਰ ਬੈਠੇ ਹੋਏ ਹੈ ਤੇ ਕੰਮ ਤੇ ਨਹੀਂ ਆ ਰਹੇ। ਅਸੀਂ ਇਹਨਾਂ ਨੂੰ ਆਸ਼ਵਾਸਨ ਦਿਵਾਇਆ ਹੈ ਕਿ ਸਾਨੂੰ ਉਹਨਾਂ ਦੇ ਨਾਮ ਦਿੱਤੇ ਜਾਣ, ਉਹਨਾਂ ਦੀ ਡਿਟੇਲ ਸਾਡੇ ਨਾਲ ਸ਼ੇਅਰ ਕੀਤੀ ਜਾਵੇ, ਤਾਂ ਕਿ ਅਸੀਂ ਇਸ ਚੀਜ਼ ਨੂੰ ਅੱਗੇ ਵਧਾ ਸਕੀਏ ਤੇ ਜਿਹੜੇ ਵੀ ਲੋਕ ਘਰ ਬੈਠੇ ਹੋਏ ਨੇ, ਉਹਨਾਂ ਨੂੰ ਘਰ ਹੀ ਬਿਠਾ ਕੇ ਰੱਖੀਏ। ਉਹਨਾਂ ਨੂੰ ਫਿਰ ਇੱਥੇ ਸਰਕਾਰੀ ਨੌਕਰੀਆਂ ਦੇ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ ਹੈ, ਕੋਈ ਰੱਖ ਕੇ ਉਹਨਾਂ ਨੂੰ ਸਾਨੂੰ ਕੋਈ ਬੈਨੀਫਿਟ ਨਹੀਂ ਹੈ। ਤੇ ਮੈਂ ਇਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਜਿਸ ਦਿਨ ਤੁਸੀਂ ਸਾਨੂੰ ਉਹ ਲਿਸਟ ਮੁਹੱਈਆ ਕਰਾਤੀ, ਅਸੀਂ ਉਸ ਤੇ ਪਹਿਲ ਦੇ ਆਧਾਰ ਤੇ ਠੋਕ ਕੇ ਕਾਰਵਾਈ ਕਰਾਵਾਂਗੇ ਤੇ ਇਹੋ ਜਿਹੇ ਵਿਅਕਤੀਆਂ ਨੂੰ ਅਸੀਂ ਘਰ ਹੀ ਬਿਠਾ ਕੇ ਰੱਖਾਂਗੇ। ਤੁਹਾਡੇ ਚੈਨਲ ਦੇ ਜ਼ਰੀਏ, ਤੁਹਾਡੇ ਮਾਧਿਅਮ ਦੇ ਜ਼ਰੀਏ ਮੈਂ ਅੱਜ ਵੀ ਉਹਨਾਂ ਸਾਰੇ ਵਿਅਕਤੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਨੌਕਰੀਆਂ ਲਈਆਂ ਨੇ, ਕਿਸੇ ਦਾ ਹੱਕ ਮਾਰ ਕੇ ਇਹ ਨੌਕਰੀਆਂ ਤੁਹਾਨੂੰ ਮਿਲੀਆਂ ਨੇ ਤੇ ਤੁਸੀਂ ਹੁਣ ਵੀ ਸੁਧਰ ਜਾਓ, ਆ ਕੇ ਜੋ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਜ਼ਿੰਮੇਵਾਰੀ ਆਪਣੀ ਬਖੂਬੀ ਨਿਭਾਓ, ਕਿਉਂਕਿ ਪਠਾਨਕੋਟ ਦੇ ਵਿੱਚ ਥਾਂ ਥਾਂ ਤੇ ਕੂੜਾ ਜਮ੍ਹਾਂ ਹੋਇਆ ਹੈ, ਥਾਂ ਥਾਂ ਤੇ ਗਲੀਆਂ ਜਿਹੜੀਆਂ ਨੇ ਉਹ ਬਲੌਕ ਪਈਆਂ ਨੇ। ਗਟਰ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਗਟਰ ਵਾਕਿਆ ਹੀ ਫੁਵਾਰੇ ਬਣ ਚੁੱਕੇ ਹੈ। ਜਰਾ ਜਿਹਾ ਪਾਣੀ ਆਉਂਦਾ ਹੈ ਤੇ ਹਰ ਪਾਸੇ ਜਿਹੜਾ ਹੈਗਾ ਪਾਣੀ ਗਟਰ ਦਾ ਅੰਦਰ ਜਾਣ ਦੇ ਬਜਾਏ ਬਾਹਰ ਨੂੰ ਆਈ ਜਾਂਦਾ ਹੈ। ਤੇ ਹਾਲੇ ਵੀ ਮੌਕਾ ਹੈ, ਸੁਧਰ ਜਾਓ, ਆ ਕੇ ਆਪਣੀ ਆਪਣੀ ਜ਼ਿੰਮੇਵਾਰੀ ਸੰਭਾਲੋ, ਆਪਣੀ ਆਪਣੀ ਡਿਊਟੀਆਂ ਤੇ ਆਓ, ਨਹੀਂ ਤਾਂ ਅਸੀਂ ਤੁਹਾਡੇ ਤੇ ਠੋਕ ਕੇ ਕਾਰਵਾਈ ਕਰਾਵਾਂਗੇ ਤੇ ਤੁਹਾਨੂੰ ਘਰ ਹੀ ਬਿਠਾ ਕੇ ਰੱਖਾਂਗੇ।
ਸਰ, ਇਹ ਕਦੋਂ ਤੱਕ ਹੋ ਜਾਏਗਾ?
ਜਿੱਦਣ ਸਾਨੂੰ ਪ੍ਰਧਾਨ ਜੀ ਨੇ ਲਿਸਟ ਦੇਤੀ, ਮੈਂ ਇਹਨਾਂ ਨੂੰ ਇਨਫੈਕਟ ਆਪਣੇ ਵੱਲੋਂ ਮੰਗ ਪੱਤਰ ਇਹ ਦਿੱਤਾ ਹੈ ਕਿ ਹੁਣ ਇਹ ਸਾਡੇ ਵੱਲੋਂ ਮੰਗ ਪੱਤਰ ਹੈ ਕਿ ਤੁਸੀਂ ਸਾਨੂੰ ਲਿਸਟ ਜਿੰਨੀ ਛੇਤੀ ਮੁਹੱਈਆ ਕਰਾ ਸਕੋ ਉਹਨਾਂ ਵਰਕਰਾਂ ਦੀ ਜੋ ਘਰ ਬੈਠੇ ਹੋਏ ਨੇ, ਅਸੀਂ ਉਹਨਾਂ ਤੇ ਠੋਕ ਕੇ ਕਾਰਵਾਈ ਕਰਾਉਂਦੇ ਹਾਂ।